ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਫੇਰ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਵਾਲਿਆਂ ਦਾ ਫੇਰ ਦਿਲ ਤੋਂ ਧੰਨਵਾਦ। ਆਪਣੇ ਚੈਨਲ ਤੇ ਆਉਣ ਤੇ ਸਾਰਿਆਂ ਨੂੰ ਜੀ ਆਇਆਂ। ਤੇ ਇੱਧਰ ਬੰਦੇ ਸਾਡੇ ਖਾਦ ਪਾਉਣ ਲੱਗੇ ਨੇ। ਖਾਦ ਪਾਉਣ ਦਾ ਫਾਇਦਾ ਇਹ ਹੈ ਕਿ ਹੁਣ ਸਾਡੇ ਬੰਦਿਆਂ ਪਾਣੀ ਛੱਡਤਾ। ਖਾਦ ਸਹੀ ਮਾਇਨੇ ਪਾਉਣੀ ਆਪਾਂ ਤੇ ਖਾਦ ਆਪਾਂ ਪਾਈਏ ਭਰਨ ਤੋਂ ਪਹਿਲਾਂ, ਤਿੰਨ ਕੁ ਦਿਨ ਪਹਿਲਾਂ ਖਾਦ ਪਈ ਹੋਵੇ, ਕਣਕ ਮਾਸਾ ਨਹੀਂ ਦਬਾਅ 'ਚ ਆਉਂਦੀ। ਜਿਹੜਾ ਸਹੀ ਤਰੀਕਾ ਵਾ ਖਾਦ ਦਾ ਉਹ ਹੈਗਾ ਵੀ ਮਤਲਬ ਜਦੋਂ ਤਿੰਨ ਕੁ ਦਿਨ ਪਹਿਲਾਂ ਪਾ ਦਿਓ, ਫੇਰ ਲਾਓ ਪਾਣੀ। ਹੁਣ ਤੁਹਾਨੂੰ ਇਹਦਾ ਰਿਜ਼ਲਟ ਵੀ ਦਿਖਾਵਾਂਗੇ। ਤੇ ਬਾਕੀ ਆਪਣੇ ਕਿਰਪਾ ਆਪਣੇ ਇੱਕੋ ਆਪਾਂ ਹੱਲ ਕੀਤਾ, ਸਿੱਟੀ ਨਹੀਂ ਹੁੰਦੀ ਇੱਥੇ ਮਾਸਾ ਵੀ, ਕਦੋਂ ਮਰਜ਼ੀ ਕੋਈ ਵੀ ਆ ਕੇ ਦੇਖ ਸਕਦਾ। ਸਿੱਟੀ ਦਾ ਆਪਾਂ ਪੱਕਾ ਹੱਲ ਕਰ ਛੱਡਿਆ, ਸਿੱਟੀ ਨਹੀਂ ਹੋਊਗੀ ਮਾਸਾ ਵੀ। ਦੂਜੀ ਬੂਟੀ ਮੈਣਾ ਮੈਣਾ ਮੂਣਾ ਜਿੱਦਾਂ ਇਦਾਂ ਦਾ ਹੋ ਜਾਊਗਾ। ਆਹ ਚੀਜ਼ ਦੀ ਬੂਟੀ ਹੋ ਸਕਦੀ ਏ, ਪਰ ਇਹ ਵੀ ਇੰਨੀ ਵਾਧੀ ਨਹੀਂ ਹੈ ਜਿੱਦਾਂ ਆਹ ਬੂਟੀ ਜੀ ਹੈ। ਆਹ ਆਹ ਬੂਟੀ ਹੋਊਗੀ, ਹੋਰ ਕੋਈ ਸਿੱਟੀ ਤੁਹਾਨੂੰ ਇੱਕ ਦਾਣਾ ਵੀ ਨਾ ਦੇਖਣ ਨੂੰ ਮਿਲੂਗੀ। ਇਦਾਂ ਦਾ ਪੱਕਾ ਹੱਲ ਕੀਤਾ ਸਿੱਟੀ ਦਾ, ਖਾਸ ਕਰਕੇ ਇੱਧਰਲੀਆਂ ਪੈਲੀਆਂ 'ਚ। ਜੇ ਆਪਾਂ ਉੱਧਰਲੀਆਂ ਚੱਲ ਜਾਂਦੇ ਆ, ਉੱਧਰ ਵੀ ਠੀਕ ਆ, ਖਾਸ ਕਰਕੇ ਇੱਧਰ ਦਰਿਆ ਵਾਲੀ ਸਾਈਡ ਮੰਡ 'ਚ। ਜੇ ਪਿੰਡ ਵਾਲੀ ਸਾਈਡ ਜਾਂਦੇ ਆ, ਉੱਥੇ ਉੱਥੇ ਸਿੱਟੀ ਦਾ ਹੱਲ ਕਰਕੇ ਵੇਖਿਆ, ਉੱਥੇ ਨਹੀਂ ਹੁੰਦਾ। ਉੱਥੇ ਦਵਾਈ ਕਰਦੀ ਕਾਰਡ, ਪਰ ਥੋੜ੍ਹਾ ਕਰਦੀ ਕਾਰਡ। ਤੇ ਬਾਕੀ ਜੀਂਦੇ ਵਸਦੇ ਰਹੋ, ਬਣੇ ਰਹੋ ਵੀਡੀਓ ਨੂੰ। ਦਿਖਾਉਂਦੇ ਤੁਹਾਨੂੰ ਅੱਜ ਕਿਆ ਕਰਤੇ ਆਪਾਂ, ਨਵਾਂ ਸੱਪ ਕੱਢਦੇ ਹਾਂ ਕੋਈ। ਠੀਕ ਆ ਜੀ, ਲੱਗ ਪਿਆ ਜੀ ਅਸੀਂ ਖਾਦ ਪਾਉਣ। ਇਹਨੂੰ ਮੈਂ ਕਿਹਾ ਪਾਈ ਜਾ ਕਰ ਰੋਜ਼, ਪੰਜਾਂ ਸੱਤਾਂ ਦਿਨਾਂ ਪੈਣੀ, ਰੋਜ਼ ਚਾਰ ਪੰਜ ਬੋਰੇ ਪਾ ਲਿਆ ਕਰ, ਇੰਨੇ ਹੀ ਬਹੁਤ ਆ। ਜਿੱਥੇ ਗਿੱਲਾ ਥਾਂ ਉੱਥੇ ਨਾ ਵੜਿਓ, ਬਾਹਰ ਇੱਧਰ ਨਹੀਂ ਆ ਜਾਇਓ। ਲੱਗ ਪਏ ਜਵਾਨ ਗਿਆਸੀ ਬਾਈ ਕਰ ਦੇਣਾ ਮਸ਼ਹੂਰ ਤੈਨੂੰ ਆਪਾਂ, ਸਿੱਧਾ ਹੀ ਖਾਦ ਦਾ ਕਨੈਕਟ ਸਿੱਧਾ ਹੀ ਤੇਰੇ ਨਾਲ ਹੋਏ ਕਿਤੇ। ਲਓ ਬਾਈ ਮਿੱਤਰ, ਇੱਕ ਗੱਡੀ ਹੋਰ ਸਿੱਧੀ ਜੀ ਕਰਕੇ ਲਾ ਦੇ ਨਾਲ ਯਾਰ। ਇੱਕ ਮਿੰਟ, ਇਹ ਨਹੀਂ, ਸਿੱਧੀ ਜੀ ਕਰਕੇ ਲਾ ਤੂੰ, ਸਿੱਧੀ ਜੀ।
ਕੋਈ ਨਹੀਂ, ਆਹ ਉੱਥੇ ਲਗਾ ਦੇਣਾ ਸਾਹਮਣੇ। ਉਹ ਉੱਥੇ ਲਾਉਣਾ ਕਰਕੇ ਗਾੜੀ ਉਹ ਉੱਥੇ ਲਾ ਦੇਣਾ।
ਹੈਂ? ਲੋ ਮਿੱਤਰੋ, ਕਿਸੇ ਨੇ ਵੀਰ ਨੇ ਡੈਕ ਲਵਾਉਣਾ ਏ, ਆਪਣਾ ਮਿੱਤਰ ਆਇਆ ਏ ਡੈਕ ਲਵਾਉਣ। ਸਵਰਾਜ ਤੇ ਡੈਕ ਸਭ ਤੋਂ ਸਸਤਾ, ਇਹ ਹੈਗਾ ਇਹਨਾਂ ਦਾ ਐਡਰੈਸ ਹੈਗਾ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਰੋਡ, ਰੇਜ ਰੇਲ ਖੋਜ ਫੈਕਟਰੀ ਦੇ ਸਾਹਮਣੇ। ਆਟੋ ਐਕਸਪ੍ਰੈਸ ਵਾਲੇ ਆ। ਬੰਦੇ ਬਹੁਤ ਨਾਈਸ, ਕੰਮ ਬਹੁਤ ਜਾਇਜ਼ ਰੇਟ ਤੇ। ਮਿਊਜ਼ਿਕ ਸਿਸਟਮ ਲਵਾਉਣਾ ਤੇ ਆ ਸਿਰੇ ਦਾ ਜੈਸ ਕਰਾਉਂਦੇ, ਯੈਸ ਪੂਰੀ ਐਨ ਪੂਰਾ ਟੌਪ ਦਾ ਕੰਮ ਕਰਦੇ ਆ। ਇੱਧਰ ਵੇਖੋ, ਝੋਟਾ ਪੂਰਾ ਐਨ ਤਿਆਰ ਕੀਤਾ ਵਾ, ਕਿਉਂਕਿ ਹੁਣ YouTube ਆਪਾਂ ਚਲਾ ਕੇ ਨਹੀਂ ਦਿਖਾ ਸਕਦੇ, ਬਾਕੀ ਤੁਹਾਨੂੰ ਸ਼ਾਰਟ ਵੀਡੀਓ 'ਚ ਵੀ ਦਿਖਾ ਦਿਆਂਗੇ। ਲਓ ਵੀ ਮਿੱਤਰੋ, ਤਿਆਰ ਕਰਾਉਣਾ ਹੋਵੇ ਤੇ ਜਦੋਂ ਮਰਜ਼ੀ ਇੱਥੇ ਆਓ, ਤਿਆਰ ਕਰਾਓ। ਭਾਈ ਨੇ ਬਹੁਤ ਤਸੱਲੀ ਨਾਲ ਕੰਮ ਕਰਦੇ, ਹਰੇਕ ਬੂਫਰ ਜੋ ਮਰਜ਼ੀ ਲਾਟਰ ਪਟਰ ਛਤੜੀ ਤੋਂ ਲੈ ਕੇ ਸਾਰਾ ਕੰਮ ਵਧੀਆ ਕਰਦੇ ਆ। ਦੱਸਿਓ ਕਿੱਦਾਂ ਦੀ ਲੁੱਕ ਲੱਗਦੀ ਸਵਰਾਜ ਦੀ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਿੱਛੋਂ ਅਜੇ ਬਣ ਡਿਆ ਵਾ, ਬਣਾਉਣ ਡੇ ਆ। ਪਿੱਛੋਂ ਵੀ ਕਰੋ ਚੈੱਕ, ਲਾਈਟਾਂ ਲੂਟਾਂ ਸਭ ਕੁਝ ਐਨ ਲਾ ਕੇ ਪੂਰੀ ਗੱਲਬਾਤ ਇੱਕ ਨੰਬਰ ਬਣਾ ਦੇਣ ਲੱਗੇ। ਸਵਰਾਜ ਸੋਹਣਾ ਲੱਗਦਾ, ਇੰਡੀਕੇਟਰ ਨਵਾਂ ਮਾਡਲ ਹੈ। ਹੁਣ ਸਵਰਾਜ ਵਾਲਿਆਂ ਦਾ ਪਤਾ ਲੱਗ ਜਾਏਗਾ ਨਾ ਕਿੰਨਾ ਕੁ ਸਬਸਕ੍ਰਾਈਬ ਕਰਦੇ ਨੇ ਚੈਨਲ ਨੂੰ। ਇਹਨੂੰ ਆਪਾਂ ਗਾਂਹ ਤੱਕ ਲੈ ਕੇ ਜਾਣਾ ਸਵਰਾਜ ਨੂੰ, ਢੱਕ ਕੇ ਰੱਖੋ, ਵੋਟਾਂ ਫੁੱਲ ਰੱਖੋ ਸਵਰਾਜ ਦੀਆਂ। ਬਾਕੀ ਸਾਰਿਆਂ ਦੱਸਿਓ ਬੰਪਰ ਵਧੀਆ ਲੱਗਾ ਕਿ ਨਹੀਂ ਲੱਗਾ, ਇੰਨਾ ਲੰਮਾ ਠੀਕ ਆ? ਕਰ ਵੇਟ ਤੈਨੂੰ ਜੱਟਾ ਟੱਕਰਾਂਗੇ ਕੈਨੇਡਾ, ਸਾਡੀ ਵਾਰੀ ਕਿਹੜਾ ਫਿਰ ਜਹਾਜ਼ ਮੁੱਕ ਗਏ। ਪੀ ਬੀ ਜ਼ੀਰੋ ਨੌ ਵਾਲੇ ਠੀਕ ਆ। ਆਪਣੀ ਵੀਡੀਓ ਨੂੰ ਬਸ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਗਾਹ ਪਾ ਦਿਓ ਗਾਹ, ਤੇ ਪਤਾ ਲੱਗ ਜੇ ਵੀ ਸਵਰਾਜ ਸ਼ੂਕ ਦਾ ਜਹਾਜ਼। ਤੇ ਕੌਣ ਕੌਣ ਇਹਨੂੰ ਝੋਟੇ ਨੂੰ ਪਿਆਰ ਕਰਦਾ ਕਮੈਂਟ ਜ਼ਰੂਰ ਕਰਿਓ। ਉਹਨੂੰ ਆਪਣੇ ਮੰਮੀ ਡੈਡੀ ਦੀ ਸਹੁੰ ਲੱਗੇ ਜਿਹੜਾ ਕਮੈਂਟ ਨਾ ਕਰੇ। ਜੀਂਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye, ਇਹਨੂੰ ਕਹਿੰਦੇ ਆ ਵੱਖੀ ਪਾੜ ਕੰਮ। ਠੀਕ ਆ। ਬਾਕੀ ਸਾਡਾ ਬੰਦਾ ਬੈਠਾ ਅੰਦਰ ਪੇਟੀ ਤੇ ਲਵਾਉਂਦਾ ਕੱਪੜਾ। ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। ਪੂਰਾ ਸਿਰਾ ਲੱਗਦਾ ਕਿ ਨਹੀਂ ਸਿਰਾ? ਇਹਨੂੰ ਇਹਨੂੰ ਸਵਰਾਜ ਕਹਿੰਦੇ, ਇਹਦੇ ਨਾਂ ਤੋਂ ਗੁੰਮ ਹੋ ਜਾਂਦੇ ਆ ਸਾਰੇ। ਬਿਨਾਂ Modification ਤੋਂ ਚੱਲਦਾ ਏ। ਦੱਸਿਓ ਕਿਹੜਾ ਸਹੀ ਹੈ, ਸਵਰਾਜ ਸਹੀ ਕਿ ਕਿਹੜਾ? ਕਮੈਂਟ ਕਰ ਕਰਕੇ ਸਾਰੇ ਜਣਿਆਂ ਨੂੰ ਦੱਸਣਾ ਵਾ।